ਹੈਲੋ ਬੱਚਿਓ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵੀ ਤੁਹਾਡੇ ਲੈ ਕੇ ਆਏ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ 6ਵੀਂ, ਜਮਾਤ 6ਵੀਂ ਦਾ ਪਾਠ ਨੰਬਰ ਚੌਥਾ, ਫਿਜ਼ੀਕਲ ਐਜੂਕੇਸ਼ਨ ਦਾ ਪਾਠ ਨੰਬਰ ਚੌਥਾ, ਪੰਜਾਬ ਦੀਆਂ ਲੋਕ ਖੇਡਾਂ। ਤਾਂ ਅੱਜ ਆਪਾਂ ਇਸ ਪਾਠ ਦੇ ਸਾਰੇ ਪ੍ਰਸ਼ਨ ਉੱਤਰ ਦੇਖਣ ਵਾਲੇ ਹਾਂ। ਤਾਂ ਚਲੋ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਬੱਚਿਆਂ ਦੀਆਂ ਕੋਈ ਦੋ ਖੇਡਾਂ ਦੇ ਨਾਮ ਲਿਖੋ। ਤਾਂ ਦੋ ਖੇਡਾਂ ਨਾਮ ਲਿਖੇ ਦੱਸੇ ਗਏ ਹਨ, ਪਰ ਲੇਕਿਨ ਇੱਥੇ ਚਾਰ ਖੇਡਾਂ ਦੇ ਨਾਮ ਦਿੱਤੇ ਗਏ ਹਨ। ਇਹਨਾਂ ਵਿੱਚੋਂ ਤੁਸੀਂ ਯਾਦ ਕਰ ਸਕਦੇ ਹੋ: ਕੋਟਲਾ ਛਪਾਕੀ, ਬਾਂਦਰ ਕਿਲਾ ਤੇ ਰੱਸੀ ਟੱਪਣਾ ਤੇ ਪਿੱਠੂ ਗਰਮ। ਤੇ ਅਗਲਾ ਹੈ, ਪੁੱਗਣ ਦੇ ਕਿੰਨੇ ਤਰੀਕੇ ਹੁੰਦੇ ਹਨ? ਇਹਨਾਂ ਵਿੱਚੋਂ ਇੱਕ ਤਰੀਕੇ ਦਾ ਵਰਣਨ ਕਰੋ। ਪੁੱਗਣ ਦੇ ਤਿੰਨ ਤਰੀਕੇ ਹੁੰਦੇ ਹਨ: ਆਪਸ ਵਿੱਚ ਦੋ ਟੀਮਾਂ ਵੰਡ ਕੇ, ਗੀਤ ਗਾ ਕੇ ਅਤੇ ਸੱਜੇ ਹੱਥ ਨੂੰ ਹਵਾ 'ਚ ਉਛਾਲ ਕੇ। ਤਾਂ ਇਸ ਦਾ ਹੋਰ ਵੀ ਉੱਤਰ ਹੈ, ਸੱਜੇ ਹੱਥ ਨੂੰ ਹਵਾ 'ਚ ਉਛਾਲ ਕੇ। ਪਹਿਲਾਂ ਤਿੰਨ ਖਿਡਾਰੀ ਆਪਣਾ ਸੱਜਾ ਹੱਥ ਇੱਕ ਦੂਜੇ ਦੇ ਹੱਥ ਉੱਤੇ ਰੱਖਦੇ ਹਨ, ਫਿਰ ਇੱਕੋ ਸਮੇਂ ਹੱਥਾਂ ਨੂੰ ਹਵਾ 'ਚ ਉਛਾਲ ਕੇ ਉਲਟਾ ਦਿੰਦੇ ਹਨ। ਤਿੰਨਾਂ ਵਿੱਚੋਂ ਜੇਕਰ ਦੋ ਖਿਡਾਰੀਆਂ ਦੇ ਹੱਥ ਪੁੱਠੇ ਹਨ ਅਤੇ ਤੀਜੇ ਨੇ ਹੱਥ ਸਿੱਧੇ ਹੀ ਰੱਖ ਲਏ ਹਨ, ਤਾਂ ਉਹ ਖਿਡਾਰੀ ਪੁੱਗ ਜਾਂਦਾ ਹੈ। ਇਸ ਤਰ੍ਹਾਂ ਵਾਰੋ ਵਾਰੀ ਪੁੱਗਿਆ ਜਾਂਦਾ ਹੈ। ਇਸ ਤਰ੍ਹਾਂ ਵਾਰੋ ਵਾਰੀ ਇੱਕ ਤੋਂ ਬਿਨਾਂ ਸਾਰੇ ਖਿਡਾਰੀ ਪੁੱਗੇ ਜਾਂਦੇ ਹਨ। ਜੇ ਤਿੰਨਾਂ ਖਿਡਾਰੀਆਂ ਦੇ ਹੱਥਾਂ ਦੀ ਸਥਿਤੀ ਇੱਕੋ ਜਿਹੀ ਹੋਵੇ, ਭਾਵ ਤਾਂ ਤਿੰਨਾਂ ਦੇ ਹੱਥ ਸਿੱਧੇ ਹੋਣ ਤਾਂ ਤਿੰਨਾਂ ਦੇ ਪੁੱਠੇ ਹੋਣ, ਤਾਂ ਉਦੋਂ ਤੱਕ ਹੱਥਾਂ ਨੂੰ ਉਛਾਲਿਆ ਜਾਂਦਾ ਜਦ ਤੱਕ ਕੋਈ ਪੁੱਗ ਨਾ ਜਾਵੇ। ਅਗਲਾ ਤੀਸਰਾ ਕੁਐਸਚਨ ਹੈ, ਲੋਕ ਖੇਡਾਂ ਦੀ ਮਹੱਤਤਾ ਬਾਰੇ ਨੋਟ ਲਿਖੋ। ਤਾਂ ਇਹਦਾ ਆਨਸਰ ਚੰਗੀ ਤਰ੍ਹਾਂ ਪੜ੍ਹ ਲਵੋ। ਅਗਲਾ ਕੁਐਸਚਨ ਹੈ, ਬਾਂਦਰ ਕਿਲਾ ਖੇਡ ਦੀ ਵਿਧੀ ਬਾਰੇ ਲਿਖੋ। ਅਗਲਾ ਕੁਐਸਚਨ ਹੈ, ਤੁਹਾਨੂੰ ਕਿਹੜੀ ਖੇਡ ਚੰਗੀ ਲੱਗਦੀ ਹੈ? ਉਸ ਨੂੰ ਕਿਵੇਂ ਖੇਡਿਆ ਜਾਂਦਾ ਹੈ, ਦੱਸੋ। ਇਹ ਪ੍ਰਸ਼ਨ ਆਪਣੇ ਅਧਿਆਪਕ ਦੀ ਮਦਦ ਨਾਲ ਖੁਦ ਕਰੋ। ਤੇ ਅੱਗੇ ਕੁਝ ਹੋਰ ਪ੍ਰਸ਼ਨ ਨੇ ਛੋਟੇ ਉੱਤਰਾਂ ਵਾਲੇ, ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਵੋ। ਤਾਂ ਪੰਜ ਪ੍ਰਸ਼ਨ ਨੇ ਇਹ ਛੋਟੇ ਉੱਤਰਾਂ ਵਾਲੇ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।